ਇਹਨੂੰ ਕਹਿੰਦੇ ਆ ਮਾਰਵਾੜੀ ਬਾਈ, ਮਾਰਵਾੜੀ। ਸਹੁੰ ਲੱਗੇ, ਹਰ ਕੰਨ ਜੁੜਨ ਵਾਲਾ ਮਾਰਵਾੜੀ ਨਹੀਂ ਹੁੰਦਾ। ਮਾਰਵਾੜੀ ਦੇ ਕੁਛ ਕਰੈਕਟਰ ਹੀ ਮਾਰਵਾੜੀ ਵਾਲੇ ਹੁੰਦੇ ਨੇ ਬਈ, ਕਸੂਤੇ ਹੀ ਮਾਰਵਾੜੀ ਵਾਲੇ ਕਰੈਕਟਰ ਆਹ ਘੋੜੀ ਚ ਨੇ। ਲੈ ਲੈ ਲੈ, ਓਏ ਹੋਏ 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 ਹੋਏ, ਦੇਖੋ ਬਾਈ ਕਿਆ ਬਾਤਾਂ ਨੇ ਸਾਡੀਆਂ ਤਾਂ ਸੋਹਣੀ ਤੇਰੇ ਨਾਲ ਬਸ ਦੋ ਚਾਰ ਹੀ ਮੁਲਾਕਾਤਾਂ ਨੇ। ਹੈਂ ਜੀ, ਚੱਕ ਚੱਕ ਤੇ ਚੱਕ ਦੇ ਗਰੀਬੀਆਂ। ਲੈ ਓਏ, ਢੋਲਾ ਦੀ ਲਾਤੀ ਆ ਕਾਲੀ ਘੋੜੀ ਨੇ ਅੱਗ। ਇੱਧਰ ਨੂੰ, ਇੱਧਰ ਨੂੰ, ਹੁਣ ਦੂਏ ਪਾਸੇ ਬੇਟਾ, ਇੱਧਰ ਨੂੰ ਆ ਤੂੰ ਵੀ ਨਲਾਇਕ ਆ। ਉਹ ਕਹਿ ਰਹੀ ਆ ਇੱਧਰ ਘੁਮਾ ਮੈਨੂੰ। ਹਾਂ, ਗੱਲ ਸਮਝੀ ਦੀ ਹੁੰਦੀ ਹੈ ਬੇਜ਼ਬਾਨ ਦੀ। ਆ ਲੈ, ਹੁਣ ਕੀ ਕਰਦੀ ਆ ਉਹ ਬੱਲੇ। ਜੇ ਤੁਹਾਡੀ ਰੂਹ ਨਾ ਖੁਸ਼ ਹੋਈ ਬਾਈ, ਸੱਚੀ ਦੱਸਿਓ। ਇੱਕ ਨਾ ਕਮੈਂਟ ਨਹੀਂ ਕਰਦੇ ਯਾਰ, ਘੱਟ ਕਰਦੇ ਹੋ, ਮੀਨਸ that ਕਰਦੇ ਤਾਂ ਹੈਗੇ ਹੋ, ਬਟ ਜੇ ਘੋੜੀ ਚੰਗੀ ਲੱਗਦੀ ਹੈ ਵੀਰੇ, ਕੋਈ ਬਹੁਤ ਬਿਊਟੀਫੁਲ ਚੀਜ਼ ਆ ਜਾਂਦੀ ਹੈ ਨਾ, ਉਦੋਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਵਿਊ ਵਾਊ ਤਾਂ ਚਲੋ ਮਿਲੀਅਨ ਹੋਣ, ਦਸ ਹਜ਼ਾਰ ਹੋਣ, ਦੋ ਹਜ਼ਾਰ ਹੋਣ, ਆਪਾਂ ਨੂੰ ਸਾਰੇ ਹੀ ਚੰਗੇ ਨੇ। ਪਰ ਵੀਰੇ ਇਹ ਹੁੰਦਾ ਵੀ ਯਾਰ ਇੰਨੇ ਬੰਦਿਆਂ ਨੇ ਦੇਖ ਲਈ, ਪਰ ਆਪਣੇ ਫੋਲੋਵਰ ਹਲੇ ਅਠਾਈ ਕੁ ਹਜ਼ਾਰ ਹੀ ਨੇ। What happened with me, ਹਨਾ? ਉਹ ਬੱਲੇ ਬੱਲੇ, ਮੇਰੇ ਲੱਤ ਮਾਰਨ ਨੂੰ ਬਹੁਤ ਉਹ ਹੋਈ ਹੋਈ ਆ ਉਤਾਵਲੀ। ਵੀਰੇ ਪਤਾ ਕੀ ਹੈ, ਥੋੜਾ ਜਿਹਾ ਉਹ ਆ ਮਿੱਟੀ ਉੱਪਰ ਥੱਲੇ, ਪਰ ਮੈਂ ਤਾਂ ਤੁਹਾਨੂੰ ਸਿਰਫ ਘੋੜੀ ਦੀ ਪਰਸਨੈਲਿਟੀ ਦਿਖਾਣਾ ਚਾਹੁੰਦਾ ਸੀਗਾ ਕਿ ਇਹਦੀ ਪਰਸਨੈਲਿਟੀ ਦੇਖੋ ਕਿਆ ਕਹਿੰਦੀ ਹੈ। ਆਏ ਹਾਏ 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 ਬਾਈ ਜੀ, ਬਸ ਹੁਣ ਕਰ ਰਹੇ ਹਾਂ ਵੀਡੀਓ ਖਤਮ। ਕਿਵੇਂ ਲੱਗੀ ਘੋੜੀ ਜਰੂਰ ਦੱਸਿਓ ਕਮੈਂਟ ਕਰਕੇ।